ਬ੍ਰੇਨ ਟਿਊਮਰ ਭਾਜੀ ਜਦੋਂ ਹੋ ਜਾਂਦਾ ਆ, ਤੇ ਕੁਝ ਵੈਦ ਹੈਗੇ ਭਾਰਤ ਦੇ ਵਿੱਚ ਜਿਹੜੇ ਇਹਦੇ ਵਿੱਚ ਨਾ ਭਾਜੀ, ਇਹਦਾ ਨਾ ਕੋਈ ਨਿੰਮ ਹੁੰਦੀ ਆ ਤੇ ਉਹਦੇ ਵਿੱਚੋਂ ਨਾ ਭਾਜੀ ਦੁੱਧ ਨਿਕਲਦਾ।
ਅੱਛਾ ਜੀ। ਹੂੰ ਹੂੰ ਹੂੰ। ਅੱਛਾ। ਅੱਛਾ।
ਉਹ ਕਿਸੇ ਹੀ ਨਿੰਮ ਚੋਂ ਕਦੀ ਹੀ ਨਿਕਲਦਾ ਕਿਤੇ ਬਹੁਤ ਚਿਰ ਬਾਅਦ, ਤੇ ਉਹ ਹਰੇਕ ਚੋਂ ਨਹੀਂ ਨਿਕਲਦਾ।
ਅੱਛਾ। ਠੀਕ ਆ।
ਇਦਾਂ ਨਾ ਭਾਜੀ ਚੋਂਦਾ ਹੁੰਦਾ ਦੁੱਧ ਪੂਰੇ ਚਿੱਟੇ ਰੰਗ ਦਾ।
ਹਾਂ ਹਾਂ, ਉਹ ਖਾਸ ਕਿਸਮ ਦੀ ਨਿੰਮ ਆ ਉਹ ਫਿਰ, ਹੈਂ?
ਤੇ ਨਹੀਂ ਨਹੀਂ ਨਿੰਮ ਹੀ ਹੁੰਦੀ ਆ, ਪਰ ਇਹ ਨਹੀਂ ਪਤਾ ਕਿਹੜੀ ਚੋਂ ਨਿਕਲੇ ਆਉਣਾ, ਉਹ ਕੁਦਰਤੀ ਬਣਦਾ ਉਹ ਕਿਤੇ।
ਅੱਛਾ। ਅੱਛਾ ਅੱਛਾ ਅੱਛਾ।
ਤੇ ਉਹ ਜਿਹੜਾ ਭਾਜੀ ਉਹਨੂੰ ਤਾਜ਼ਾ ਫਿਰ ਇਕੱਠਾ ਕਰਨਾ ਹੁੰਦਾ, ਜੇ ਕਿਤੇ ਉਹ ਮਤਲਬ ਪਹੁੰਚ ਹੋ ਜਾਏ ਵੈਦ ਦੀ, ਫਿਰ ਉਹ ਬਣ ਕੇ ਭਾਜੀ ਬ੍ਰੇਨ ਦੇ ਟਿਊਮਰ ਨੂੰ ਖਤਮ ਕਰ ਦਿੰਦੀ ਇਹ।
ਹਾਂਜੀ। ਅੱਛਾ, ਦੇਖੋ ਯਾਰ, ਹੈਂ।
ਹਾਂਜੀ ਹਾਂਜੀ। ਤੇ ਇਹ ਆਚਾਰਿਆ ਕਮਲਕਾਂਤ ਜੀ ਆ ਜਿਹੜੇ, ਉਹਨਾਂ ਨੇ ਇਸ ਚੀਜ਼ ਨੂੰ ਮਤਲਬ ਕਿ ਉਹਨਾਂ ਤੋਂ ਮੈਨੂੰ ਇਹ ਚੀਜ਼ ਇਹ ਚੀਜ਼ ਦਾ ਗਿਆਨ ਇਹਦੇ ਬਾਰੇ ਪਤਾ ਲੱਗਾ ਸੀ।
ਹਾਂਜੀ ਹਾਂਜੀ। ਪਤਾ ਲੱਗੀ। ਅੱਛਾ।
ਹਾਂਜੀ ਹਾਂਜੀ।
ਉਹ ਵੈਦ Ranjodh Singh ਹੁਣਾਂ ਕੋਲੋਂ ਨਵੀਆਂ ਨਵੀਆਂ ਗੱਲਾਂ ਜਾਣਨ ਨੂੰ ਮਿਲਦੀਆਂ, ਤੇ ਮੈਂ ਸਾਰੇ ਆਪਣੇ ਦਰਸ਼ਕਾਂ ਨੂੰ ਇੱਕ ਰਿਕੁਐਸਟ ਕਰਨਾ ਚਾਹਾਂਗਾ ਕਿ ਪਲੀਜ਼ ਜਿੱਦਾਂ ਤੁਹਾਨੂੰ ਇਸ ਨਿੰਮ ਬਾਰੇ ਵੀ ਕੁਝ ਹੋਰ ਜਾਣਕਾਰੀ ਚਾਹੀਦੀ ਹੈ ਜਾਂ ਕੁਝ ਵੀ ਹੈ, ਤੁਸੀਂ ਸਾਨੂੰ ਜ਼ਰੂਰ ਦੱਸਿਓ, ਇੱਕ ਆਪਾਂ ਹੋਰ ਵੀਡੀਓ ਬਣਾਵਾਂਗੇ ਭਾਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ।